ਹਾਂਜੀ, ਆਹ ਦੇਖੋ ਕਿਸੇ ਨੇ ਕਿੱਡੀ ਚੰਗੀ ਕਰਤੂਤ ਕਰੀ ਐ। ਆਹ ਦੇਖੋ ਕਿੱਡਾ ਮਾੜਾ ਕੰਮ ਕਰਿਆ ਐ। ਜਿੰਨਾ ਚਿਰ ਤਾਂ ਆਹ ਗਾਂ ਦੁੱਧ ਦਿੰਦੀ ਰਹੀ, ਓਨਾ ਚਿਰ ਤਾਂ ਪੀਂਦਾ ਰਿਹਾ। ਜਦੋਂ ਦੁੱਧ ਦੇਣੋਂ ਬੰਦ ਕਰ ਗਈ, ਉਦੂੰ ਬਾਅਦ ਚ ਇੱਥੇ ਆਹ ਦਰਖਤ ਨਾਲ ਬੰਨ੍ਹ ਗਿਆ। ਉਹ ਪਤੰਦਰਾ, ਜੇ ਤੂੰ ਇਹਨੂੰ ਛੱਡਣਾ ਹੀ ਸੀਗਾ, ਇਹਦੇ ਗਲ ਚੋਂ ਰੱਸਾ ਤਾਂ ਕੱਢ ਜਾਂਦਾ ਆਪਣੀ ਮਾਂ ਦਾ। 45-46 ਡਿਗਰੀ ਸੈਲਸੀਅਸ ਹੋਇਆ ਪਿਆ ਬਈ ਤਾਪਮਾਨ। ਇਹ ਦੇਖੋ, ਇੰਨੀ ਗਰਮੀ ਦੇ ਵਿੱਚ ਇੱਥੇ ਬੰਨ੍ਹੀ ਹੋਈ ਐ। ਭੁੱਖੀ ਤਿਹਾਈ ਵਿਚਾਰੀ, ਪਤਾ ਨਹੀਂ ਕਦ ਕੁ ਦੀ ਬੰਨ੍ਹੀ ਹੋਊਗੀ। ਜਦੋਂ ਬਈ ਆਪਣੀ ਫਸਲ ਖਰਾਬ ਹੋ ਜਾਂਦੀ ਹੈ ਜਾਂ ਆਪਣੀ ਫਸਲ ਤੇ ਗੜੇ ਪੈ ਜਾਂਦੇ ਨੇ, ਫਿਰ ਆਪਾਂ ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ ਆ। ਆਪਾਂ ਆਪਣੇ ਆਪ ਤੇ ਤਾਂ ਨਿਗਾਹ ਨਹੀਂ ਮਾਰਦੇ ਵੀ ਆਪਾਂ ਵੀ ਕਿੱਡਾ ਮਾੜਾ ਕੰਮ ਕਰਦੇ ਆ। ਇੱਕ ਵਾਰ ਬਈ ਆਹ ਗਰੀਬਣੀ ਦਾ ਕਸੂਰ ਤਾਂ ਦੱਸ ਦਿਓ ਵੀ ਇਹ ਤੋਂ ਵਿਚਾਰੀ ਤੋਂ ਕੀ ਇਹੋ ਜਿਹਾ ਪਾਪ ਹੋ ਗਿਆ ਜਿਹੜੀ ਇਹਨੂੰ ਐਡੀ ਭੈੜੀ ਸਜ਼ਾ ਦਿੱਤੀ ਹੈ। ਦਰਖਤ ਨਾਲ ਬੰਨ੍ਹ ਗਿਆ। ਚਲੋ ਮੰਨਦੇ ਆ ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਗਾਵਾਂ ਛੱਡਣੀਆਂ ਪੈ ਜਾਂਦੀਆਂ ਨੇ, ਪਰ ਆਹ ਗਾਂ ਨੂੰ ਬੰਨ੍ਹਣ ਵਾਲਾ ਕੰਮ ਨਾ ਕਰਿਆ ਕਰੋ। ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਵੀ ਜਿਹੜਾ ਗਾਂ ਛੱਡ ਕੇ ਗਿਆ ਉਹਦੇ ਤੱਕ ਪਹੁੰਚ ਜਾਵੇ।